सूरत खुदा ने ऐसे लोग कम बनाए हैं, जिन्हें ऐसा बनाया है, आज वो हमारी महफिल में आए हैं। ਬਹੁਤ ਹੀ ਸਤਿਕਾਰਯੋਗ ਅੱਜ ਦੇ ਇਸ ਫੰਕਸ਼ਨ ਦੇ ਮੁੱਖ ਮਹਿਮਾਨ ਮੇਰੇ ਛੋਟੇ ਭਰਾ ਡਾਕਟਰ ਮਿਨਾਲ ਖੰਨਾ ਜੀ ਤੇ A S High School Khanna Trust and Management Society ਦੇ ਪ੍ਰਧਾਨ ਮੇਰੇ ਬਹੁਤ ਹੀ ਆਦਰਨੀਏ ਸ਼੍ਰੀ ਵਿਜੇ ਡਾਇਮੰਡ ਜੀ, ਉਹਨਾਂ ਦੇ ਨਾਲ ਇੰਟਰਨਲ ਆਡੀਟਰ ਐਂਡ ਟ੍ਰੈਜ਼ਰਰ ਸ਼੍ਰੀ ਸੰਜੀਵ ਧਮੀਜਾ ਜੀ, Secretary A S College for Women Shrimati Kavita Gupta ji, Secretary A S College of Education Shri Subodh Mittal ji, management ਦੇ ਮੈਂਬਰ ਸ਼੍ਰੀ ਨਵੀਨ ਥੰਮਨ ਜੀ, ਇਹਨਾਂ ਸਾਰਿਆਂ ਦਾ ਮੈਂ ਇੱਥੇ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਕਰਦਾ ਹਾਂ ਔਰ ਬਹੁਤ-ਬਹੁਤ ਧੰਨਵਾਦ ਕਰਦਾ ਡਾਕਟਰ ਮਿਨਾਲ ਖੰਨਾ ਜੀ ਦਾ ਕਿ ਜਿਨ੍ਹਾਂ ਨੇ ਬੜਾ ਬਿਜ਼ੀ ਸ਼ਡਿਊਲ 'ਚੋਂ ਆਪਣਾ ਟਾਈਮ ਕੱਢ ਕੇ ਉਰੇ ਪਹੁੰਚਣ ਦੀ ਸ਼ਿਰਕਤ ਕੀਤੀ ਹੈ। ਬੜਾ ਮਾਣ ਮਹਿਸੂਸ ਹੋ ਰਿਹਾ ਮੈਨੂੰ ਅੱਜ ਕਿ ਡਾਕਟਰ ਮਿਨਾਲ ਖੰਨਾ ਜੀ ਸਾਡੀ ਮਹਿਫਿਲ ਦਾ ਹਿੱਸਾ ਨੇ। ਇਹ ਉਹ ਪਰਿਵਾਰ ਜਿਸ ਪਰਿਵਾਰ ਦੇ ਇਹਨਾਂ ਦੇ ਪੜਦਾਦਾ ਜੀ ਇਸ ਸੰਸਥਾ ਦੇ ਵਿੱਚ ਸੇਵਾ ਨਿਭਾ ਕੇ ਗਏ, ਇਹਨਾਂ ਦੇ ਦਾਦਾ ਜੀ, ਇਹਨਾਂ ਦੇ ਦਾਦੀ ਜੀ, ਇਹਨਾਂ ਦੇ ਸੰਸਥਾ ਨੂੰ, ਔਰ ਅੱਜ ਇਹ ਯੰਗ ਬਲੱਡ ਇੱਥੇ ਸੇਵਾ ਨਿਭਾਉਣ ਪਹੁੰਚੇ ਨੇ। ਐਸੀ ਸ਼ਖਸੀਅਤ ਸ਼ਹਿਰ ਦੇ ਲਈ, ਇਸ ਸੰਸਥਾ ਦੇ ਲਈ ਬੜੇ ਮਾਣ ਵਾਲੀਆਂ ਸ਼ਖਸੀਅਤਾਂ ਹੁੰਦੀਆਂ ਨੇ। ਪੀੜ੍ਹੀ ਦਰ ਪੀੜ੍ਹੀ ਆਪਣੀ ਢਾਲਣਾ ਬਹੁਤ ਵੱਡੀ ਗੱਲ ਹੈ। ਮੈਨੂੰ ਇਹ ਲੱਗਦਾ ਸੀ ਕਿ ਮੈਂ ਬਹੁਤ ਖੁਸ਼ਕਿਸਮਤ ਹਾਂ ਕਿ ਮੈਂ ਆਪਣੇ ਦਾਦਾ ਜੀ ਦੀ ਲੀਗੇਸੀ ਨੂੰ ਉਰੇ ਨਿਭਾ ਰਿਹਾ, ਲੇਕਿਨ ਅੱਜ ਜਦ ਮੈਨੂੰ ਇਹਨਾਂ ਬਾਰੇ ਪਤਾ ਲੱਗਿਆ ਤਾਂ ਮੈਨੂੰ ਬੜਾ ਮਾਣ ਮਹਿਸੂਸ ਹੋਇਆ ਕਿ ਚੌਥੀ ਪੀੜ੍ਹੀ ਤੱਕ ਇਹਨਾਂ ਦੀ ਸੇਵਾ ਵਾਲੀ ਜਿਹੜੀ ਭਾਵਨਾ ਹੈ, ਉਹ ਇਹਨਾਂ ਦੇ ਬਲੱਡ ਦੇ ਵਿੱਚ ਟਰਾਂਸਫਰ ਹੋ ਰਹੀ ਹੈ।
ਮੈਡਮ, ਮੈਂ ਹੋਮਵਰਕ ਤਾਂ ਕੀਤਾ ਸੀਗਾ, ਪਰ ਮੈਂ ਉਹਦੇ ਦੋਸਤ ਦੇ ਘਰ ਭੁੱਲ ਆਇਆ ਤੇ ਹੁਣ ਤਾਂ ਉਹ ਛੁੱਟੀ ਤੇ ਚਲੇ ਗਿਆ। ਇਦਾਂ ਹੀ ਹੋਇਆ, ਮੈਂ ਸਕੂਲ ਦੇ ਵਿੱਚ ਗਿਆ ਅਗਲੇ ਦਿਨ ਤੇ ਟੀਚਰ ਨੂੰ ਆਹ ਗੱਲ ਦੱਸ ਹੀ ਰਿਹਾ ਸੀਗਾ ਕਿ ਮੈਡਮ, ਮੈਂ ਹੋਮਵਰਕ ਉਹਦੇ ਘਰ ਭੁੱਲ ਆਇਆ। ਉਨੀ ਦੇਰ ਨੂੰ ਮੇਰਾ ਦੋਸਤ ਕਲਾਸਰੂਮ ਦੇ ਵਿੱਚ ਆ ਜਾਂਦਾ ਹੈ। ਉਹ ਆ ਕਹਿੰਦਾ ਕਿ ਮੇਰੇ ਪਾਪਾ ਦੀ ਤਾਂ ਛੁੱਟੀ ਕੈਂਸਲ ਹੋ ਗਈ, ਇਸ ਲਈ ਮੈਂ ਵੀ ਆ ਗਿਆ। ਤੇ ਸਾਡੇ ਦੋਵਾਂ ਦਾ ਝੂਠ ਫੜਿਆ ਗਿਆ ਤੇ ਜੋ ਉਹਦੇ ਨਾਲ ਤੇ ਮੇਰੇ ਨਾਲ ਹੋਇਆ, ਉਸ ਤੋਂ ਬਾਅਦ ਉਹ ਅਸੀਂ ਦੋਵੇਂ ਹੀ ਜਾਣਦੇ ਹਾਂ। ਬਟ ਮੈਂ ਇੱਕ ਆਹ ਚੀਜ਼ ਸਿੱਖੀ ਸਕੂਲ ਦੇ ਵਿੱਚ ਕਿ ਗਲਤੀਆਂ ਕਰਨਾ ਕੋਈ ਗਲਤ ਚੀਜ਼ ਨਹੀਂ ਹੈ, ਪਰ ਗਲਤੀਆਂ ਕਰਕੇ ਜੇ ਤੁਸੀਂ ਉਸ ਤੋਂ ਸਿੱਖ ਲਓ, ਉਸ ਤੋਂ ਵਧੀਆ ਗੱਲ ਕੁਝ ਨਹੀਂ ਹੈ। ਮੈਂ ਵੀ ਆਪਣੀ ਜ਼ਿੰਦਗੀ 'ਚ ਬਹੁਤ ਗਲਤੀਆਂ ਕੀਤੀਆਂ, ਪਰ ਉਹਨਾਂ ਤੋਂ ਕੁਝ ਸਿੱਖ ਸਿੱਖ ਕੇ ਹੀ ਅੱਜ ਮੈਂ ਕੁਝ ਜ਼ਿੰਦਗੀ ਦੇ ਵਿੱਚ ਆਪਣੇ ਹਾਸਲ ਕਰ ਪਾਇਆ ਹਾਂ। ਦੂਜੀ ਚੀਜ਼ ਜੋ ਮੈਂ ਸਕੂਲ ਦੇ ਵਿੱਚ ਸਭ ਤੋਂ ਜ਼ਰੂਰੀ ਸਿੱਖੀ, ਉਹ ਆ ਹੈ ਕਿ ਆਪਣੇ ਟੀਚਰ ਦਾ ਹਮੇਸ਼ਾ ਰਿਸਪੈਕਟਫੁਲ ਹੋਣਾ ਚਾਹੀਦਾ ਹੈ। ਆਪਣੇ ਟੀਚਰਸ ਨੇ ਹੀ ਆਪਾਂ ਨੂੰ ਇੱਕ ਉੱਚੇ ਮੁਕਾਮ ਤੱਕ ਲੈ ਕੇ ਜਾਣਾ ਹੈ। ਜੋ ਉਹਨਾਂ ਦੇ ਵਰਡਸ ਨੇ, ਇਹ ਮੇਰੀ ਗੱਲ ਯਾਦ ਰੱਖੋ, ਜੋ ਜੋ ਕੁਝ ਵੀ ਆਪਾਂ ਨੂੰ ਬੋਲਦੇ ਆ, ਤੁਹਾਨੂੰ ਸਾਰੀ ਜ਼ਿੰਦਗੀ ਉਹ ਯਾਦ ਰਹਿਣਗੇ। ਉਹਨਾਂ ਦੇ ਇੱਕ ਇੱਕ ਵਰਡ ਤੁਹਾਨੂੰ ਸਾਰੀ ਜ਼ਿੰਦਗੀ ਅਪਲਿਫਟ ਕਰਨਗੇ, ਜ਼ਿੰਦਗੀ 'ਚ ਅੱਗੇ ਲੈ ਕੇ ਜਾਣਗੇ। ਨਾਲੇ ਟੀਚਰਸ ਦੇ ਕੋਲ ਤਾਂ ਕਾਫੀ ਸੁਪਰ ਪਾਵਰਸ ਵੀ ਹੁੰਦੀਆਂ ਨੇ। ਇਹ ਆਖਰੀ ਬੈਂਚ ਤੇ ਜੇ ਕੋਈ ਬੈਠ ਕੇ ਚਿਊਇੰਗਮ ਵੀ ਖਾ ਰਿਹਾ ਹੋਵੇ, ਉਹਨੂੰ ਵੀ ਫੜ ਲੈਂਦੇ ਨੇ ਕਿ ਇਹ ਚਿਊਇੰਗਮ ਖਾ ਰਿਹਾ ਹੈ, ਚਾਹੇ ਉਹ ਸਭ ਤੋਂ ਅੱਗੇ ਬੈਠੇ ਹੋਣ।
ਤੇ ਤੀਜੀ ਚੀਜ਼ ਜੋ ਮੈਂ ਸਿੱਖੀ ਸਕੂਲ ਦੇ ਵਿੱਚ, ਉਹ ਆਹ ਹੈ ਕਿ ਆਪਾਂ ਕਾਮਯਾਬੀ ਸਿਰਫ ਕਲਾਸ ਦੇ ਵਿੱਚ ਫਸਟ ਆਉਣ ਨੂੰ ਨਹੀਂ ਮੰਨਦੇ। ਜਿਵੇਂ ਸਾਰਿਆਂ ਨੇ ਇੱਥੇ ਆ ਦੱਸਿਆ ਕਿ ਸਿਰਫ ਕਲਾਸ ਦੇ ਵਿੱਚ ਫਸਟ ਆਉਣ ਨਾਲ ਨਹੀਂ ਆਪਾਂ ਕਿਸੇ ਨੂੰ ਕਵਾਂਗੇ ਕਾਮਯਾਬ ਹੈ। ਬੱਚੇ ਨੂੰ ਬਹੁਤ ਹੀ ਨੇਕ ਦਿਲ ਦਾ ਹੋਣਾ ਚਾਹੀਦਾ ਹੈ, ਬਹੁਤ ਹੀ ਮਿਹਨਤੀ ਹੋਣਾ ਚਾਹੀਦਾ ਹੈ, ਕਿਉਂਕਿ ਨੇਕ ਦਿਲ ਦਾ ਹੋਣਾ ਤੇ ਮਿਹਨਤੀ ਹੀ ਤੁਹਾਨੂੰ ਜ਼ਿੰਦਗੀ ਵਿੱਚ ਅੱਗੇ ਲੈ ਕੇ ਜਾਏਗਾ। ਤੇ ਚੌਥੀ ਚੀਜ਼ ਜੋ ਮੈਂ ਸਕੂਲ ਦੇ ਵਿੱਚ ਸਿੱਖੀ, ਉਹ ਆ ਸੀਗਾ ਕਿ ਸੁਪਨੇ ਜ਼ਰੂਰ ਲੈਣੇ ਚਾਹੀਦੇ ਨੇ। ਜੇ ਸੁਪਨੇ ਲਓਗੇ ਤਾਂ ਹੀ ਉਹਨਾਂ ਨੂੰ ਤੁਸੀਂ ਸਾਕਾਰ ਕਰ ਪਾਓਗੇ। ਮੈਂ ਵੀ ਜਦ ਸਕੂਲ ਦੇ ਵਿੱਚ ਸੀਗਾ, ਮੈਂ ਇੱਕ ਸੁਪਨਾ ਲਿਆ ਸੀਗਾ ਕਿ ਮੈਂ ਇੱਕ ਡਾਕਟਰ ਬਣਾਂ। ਇਹ ਰਸਤਾ ਕਾਫੀ ਕਠਿਨਾਈ ਦਾ ਸੀਗਾ, ਦਿਨ ਰਾਤ ਇਹਦੇ ਵਿੱਚ ਮਿਹਨਤ ਕਰਨੀ ਪੈਂਦੀ ਸੀਗੀ, ਕਾਫੀ ਟਾਈਮ ਬੰਦਾ ਨਿਰਾਸ਼ ਵੀ ਰਹਿੰਦਾ ਸੀਗਾ, ਡਿਪਰੈਸ ਰਹਿੰਦਾ ਸੀਗਾ, ਪਰ ਫਿਰ ਵੀ ਆਪਣੇ ਆਪ ਨੂੰ ਮਿਹਨਤ ਦੇ ਰਸਤੇ ਤੇ ਰੱਖ ਕੇ ਮੈਂ ਆਪਣੇ ਇਹ ਮੁਕਾਮ ਤੱਕ ਪਹੁੰਚ ਸਕਿਆ। ਮੈਂ ਤੁਹਾਡੇ ਨਾਲ ਇਹ ਸਾਰਿਆਂ ਨਾਲ ਸ਼ੇਅਰ ਕਰਨਾ ਚਾਹੂੰਗਾ ਕਿ ਮੇਰੇ ਲਈ ਤੇ ਮੇਰੀ ਫੈਮਿਲੀ ਲਈ ਤੇ ਸਾਰਿਆਂ ਲਈ ਮਾਣ ਦੀ ਗੱਲ ਹੈ ਕਿ ਮੈਂ ਜਦ ਕਾਰਡੀਓਲੋਜਿਸਟ ਬਣਿਆ, ਮੈਂ ਇੰਡੀਆ ਦਾ ਯੰਗੈਸਟ ਕਾਰਡੀਓਲੋਜਿਸਟ ਸੀਗਾ ਤੀਹ ਸਾਲ ਦੀ ਉਮਰ ਦੇ ਵਿੱਚ। ਐਂਡ ਇਹ ਕੁਝ ਵੀ ਪੋਸੀਬਲ ਨਹੀਂ ਹੋ ਸਕਦਾ ਸੀਗਾ ਜੇ ਮੈਂ ਮਿਹਨਤ ਨਾ ਕਰਦਾ, ਜੇ ਮੈਂ ਆਪਣੇ ਅੰਦਰ ਵਿਸ਼ਵਾਸ ਨਾ ਰੱਖਦਾ ਤੇ ਮੈਂ ਨੇਕ ਦਿਲ ਨਾਲ ਨਾ ਕੰਮ ਕਰਦਾ। ਤੁਸੀਂ ਸਾਰਿਆਂ ਨੂੰ ਵੀ ਮੈਂ ਇਹੀ ਚਾਹੁੰਦਾ ਕਿ ਤੁਸੀਂ ਸਾਰੇ ਇਸੇ ਤਰੀਕੇ ਨਾਲ ਜ਼ਿੰਦਗੀ ਵਿੱਚ ਮਿਹਨਤ ਕਰੋ ਤੇ ਅੱਗੇ ਵਧੋ ਤੇ ਇੱਕ ਉੱਚਾ ਮੁਕਾਮ ਹਾਸਲ ਕਰੋ। ਤੇ ਆਖਰੀ ਗੱਲ ਮੈਂ ਇਹ ਕਹਿਣਾ ਚਾਹੂੰਗਾ ਕਿ ਮੈਂ ਹੁਣ ਥੋੜਾ ਡਾਕਟਰੀ ਤਰੀਕੇ ਨਾਲ ਗੱਲ ਕਰਾਂਗਾ ਤੇ ਸਿਰਫ ਬੱਚਿਆਂ ਲਈ ਨਹੀਂ ਹੈ, ਇਹ ਸਾਰੇ ਜੋ ਵੀ ਇੱਥੇ ਆਏ ਹੋਏ ਹੈ, ਸਾਰੇ ਸਾਹਿਬਾਨਾਂ ਲਈ ਵੀ ਹੈ। ਜੋ ਇੰਗਲਿਸ਼ ਦੇ ਵਿੱਚ ਇੱਕ ਕੋਟ ਹੈ ਕਿ "Your health is your wealth." ਆਪਾਂ ਨੂੰ ਆਪਣੀ ਹੈਲਥ ਦਾ ਖਿਆਲ ਰੱਖ ਕੇ ਹੀ ਆਪਾਂ ਆਪਣੀ ਜ਼ਿੰਦਗੀ ਵਿੱਚ ਤੰਦਰੁਸਤੀ ਨਾਲ ਜੀ ਸਕਦੇ ਹਾਂ। ਅੱਛੀ ਹੈਲਥ ਦੇ ਵਿੱਚ ਅੱਛਾ ਖਾਣਾ ਪੀਣਾ ਤੇ ਕਸਰਤ ਕਰਨਾ ਬਹੁਤ ਜ਼ਰੂਰੀ ਹੈ। ਅੱਛੇ ਖਾਣੇ ਦੇ ਵਿੱਚ ਫਲ, ਫਰੂਟ, ਸਬਜ਼ੀਆਂ ਖਾਣਾ, ਦਾਲਾਂ ਲੈਣਾ, ਨਾਲ ਸਲਾਦ ਜਿਹਦੇ ਵਿੱਚ ਫਾਈਬਰ ਬਹੁਤ ਜ਼ਿਆਦਾ ਹੁੰਦੇ ਨੇ, ਇਹ ਲੈਣਾ ਬਹੁਤ ਜ਼ਰੂਰੀ ਹੈ। ਤੇ ਕਸਰਤ ਕਰਨਾ ਵੀ ਉਸੇ ਤਰ੍ਹਾਂ ਬਹੁਤ ਜ਼ਰੂਰੀ ਹੈ। ਸਾਰੇ ਜਿਹੜੇ ਇੱਥੇ ਬੱਚੇ ਨੇ, ਉਹਨਾਂ ਦੀ ਤਾਂ ਕਸਰਤ ਤਾਂ ਵੈਸੇ ਹੀ ਹੋ ਜਾਂਦੀਆਂ ਨੇ। ਜਦ ਮੰਮੀ ਉਹਨਾਂ ਦੀ ਕਹਿੰਦੀ ਹੈ ਕਿ ਜਾ ਕੇ ਹੋਮਵਰਕ ਕਰੋ ਤੇ ਬੱਚੇ ਘਰ ਤੋਂ ਭੱਜ ਜਾਂਦੇ ਨੇ। ਪਰ ਜਿਹੜੇ ਸਾਡੇ ਨਾਲ ਇੱਥੇ ਵੱਡੇ ਨੇ, ਸਾਰੇ ਸਹਿਬਾਨ ਨੇ, ਉਹਨਾਂ ਲਈ ਵੀ ਕਸਰਤ ਕਰਨਾ ਬਹੁਤ ਜ਼ਰੂਰੀ ਹੈ। ਤੇ ਬਾਕੀ ਮੈਂ ਤੁਹਾਡੇ ਸਾਰਿਆਂ ਤੋਂ ਆਹ ਪੁੱਛਣਾ ਚਾਹੂੰਗਾ, ਤੁਹਾਡੇ ਚੋਂ ਕਿੰਨੇ ਕੁ ਲੋਕ ਇਹੋ ਜਿਹੇ ਨੇ ਜੋ ਜੰਕ ਫੂਡ ਦੇ ਸ਼ੌਕੀਨ ਨੇ? ਨਮਕੀਨ ਹੋ ਗਿਆ, ਭੁਜੀਆ ਹੋ ਗਿਆ, ਇਹਦਾ ਜਿਹੜੇ ਪੈਕੇਟ ਹੈ ਜੀ, ਉਹ ਦਸ ਰੁਪਏ ਦੇ ਪੈਕੇਟ ਦੇ ਨਾਲ ਉਹ ਦੋ ਰੁਪਏ ਦੀ ਚੀਜ਼ ਫ੍ਰੀ ਵੀ ਦੇਣਗੇ ਤਾਂ ਬਹੁਤ ਵੱਡਾ ਵੱਡਾ ਪੈਕੇਟ ਤੇ ਲਿਖ ਕੇ ਦੇਣਗੇ ਕਿ ਆਹ ਚੀਜ਼ ਇਸ ਨਾਲ ਫ੍ਰੀ ਮਿਲਦੀ ਹੈ। ਪਰ ਇੱਕ ਹੋਰ ਚੀਜ਼ ਹਰ ਨਮਕੀਨ ਤੇ ਭੁਜੀਏ ਦੇ ਨਾਲ ਪੈਕੇਟ ਦੇ ਨਾਲ ਫ੍ਰੀ ਮਿਲਦੀ ਹੈ ਤੇ ਉਹ ਕਦੇ ਨਹੀਂ ਲਿਖ ਕੇ ਦਿੰਦੇ, ਉਹ ਹੈਗੀਆਂ ਬਹੁਤ ਜ਼ਿਆਦਾ ਬਿਮਾਰੀਆਂ ਤੇ ਮੇਰੇ ਵਰਗੇ ਡਾਕਟਰ ਨਾਲ ਸਲਾਹ ਲੈਣਾ।
ਮੈਂ ਸਾਰਿਆਂ ਨੂੰ ਤੁਹਾਨੂੰ ਆਹੀ ਕਹੂੰਗਾ ਕਿ ਆਪਾਂ ਇੱਕ ਵਧੀਆ ਜ਼ਿੰਦਗੀ ਬਤੀਤ ਕਰਨ ਦੀ ਕੋਸ਼ਿਸ਼ ਕਰੀਏ, ਮਿਹਨਤ ਕਰੀਏ, ਨੇਕ ਦਿਲ ਨਾਲ ਕੰਮ ਕਰੀਏ ਆਪਣਾ ਤੇ ਆਪਣੀ ਸਿਹਤ ਦਾ ਬਹੁਤ ਖਿਆਲ ਰੱਖੀਏ। ਆਖਿਰ 'ਚ ਮੈਂ ਆਪਣੇ ਆਈਡਲ ਡਾਕਟਰ ਏਪੀਜੇ ਅਬਦੁਲ ਕਲਾਮ ਆਜ਼ਾਦ ਦੀ ਕੋਟ ਕਹਿਣਾ ਚਾਹੂੰਗਾ। ਉਹ ਕਹਿੰਦੇ ਨੇ, "Dream, dream, dream. Dreams transform into thoughts and thoughts transform into action." ਇਹਦਾ ਮਤਲਬ ਇਹ ਹੈ ਕਿ ਸੁਪਨੇ ਲੈਣਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਸੁਪਨੇ ਲਓਗੇ ਤਾਂ ਹੀ ਤੁਹਾਡੀ ਸੋਚ ਬਦਲੇਗੀ। ਜੇ ਤੁਸੀਂ ਆਪਣੀ ਸੋਚ ਜੇ ਬਦਲੋਗੇ ਤਾਂ ਹੀ ਤੁਸੀਂ ਕੁਝ ਵਧੀਆ ਮੁਕਾਮ ਤੇ ਪਹੁੰਚ ਪਾਓਗੇ। ਮੈਂ ਫੇਰ ਤਹਿ ਦਿਲੋਂ ਸਾਰੀ ਏਐਸ ਮੈਨੇਜਮੈਂਟ ਸੁਸਾਇਟੀ ਦਾ, ਪ੍ਰਿੰਸੀਪਲ ਮੈਡਮ ਦਾ, ਟੀਚਰ ਦਾ, ਸਾਰਿਆਂ ਦਾ, ਬੱਚਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਤੇ ਮੈਂ ਉਮੀਦ ਕਰਦਾ ਹਾਂ ਕਿ ਸਾਰੇ ਬੱਚੇ ਇੰਨੀ ਕੁ ਮਿਹਨਤ ਕਰਨ ਕਿ ਇੱਕ ਦਿਨ ਉਹ ਆਪ ਆਪਣੇ ਆਪ ਤੇ ਉਹਨਾਂ ਦੇ ਪੇਰੈਂਟਸ ਤੇ ਉਹਨਾਂ ਦੇ ਟੀਚਰਸ ਉਹਨਾਂ ਤੇ ਬਹੁਤ ਜ਼ਿਆਦਾ ਗਰਵ ਮਹਿਸੂਸ ਕਰਨ। Thank you.
ਸਭ ਤੋਂ ਪਹਿਲਾਂ ਤਾਂ ਜੀ ਮੈਂ ਬਤੌਰ manager M G C S model high school ਸਾਰੇ ਮਹਿਮਾਨ ਦਾ, ਸਾਰੇ ਗੈਸਟ ਦਾ, ਡਾਕਟਰ ਮ੍ਰਿਣਾਲ ਖੰਨਾ ਜੀ ਦਾ, ਆਪਣੀ ਮੈਨੇਜਮੈਂਟ ਦੇ ਪ੍ਰਧਾਨ ਸ਼੍ਰੀ ਵਿਜੇ ਡਾਇਮੰਡ ਜੀ ਦਾ ਬਹੁਤ ਬਹੁਤ ਸਵਾਗਤ ਕਰਦਾ ਔਰ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਣਾ ਬਿਜ਼ੀ ਟਾਈਮ 'ਚੋਂ ਇੱਥੇ ਆਏ। ਇਕੱਲਾ ਸਕੂਲ ਪੜ੍ਹਾਈ ਦੇ ਨਾਲ ਨਹੀਂ ਚੱਲਦਾ, ਪੜ੍ਹਾਈ ਦੇ ਨਾਲ ਅਲੱਗ ਅਲੱਗ ਕੰਬੀਨੇਸ਼ਨਸ ਚਾਹੀਦੇ ਨੇ, ਜਿਹਦੇ ਵਿੱਚ ਖੇਲਾਂ ਵੀ ਨੇ, ਡਾਂਸ ਵੀ ਹੈ, ਕਲਚਰਲ ਆਈਟਮਸ ਵੀ ਨੇ, ਸਪੋਰਟਸ ਵੀ ਹੈ, ਸਾਰਾ ਕੁਛ ਹੈ। ਅੱਜ ਤੋਂ ਦਸ ਕੁ ਦਿਨ ਪਹਿਲਾਂ ਅਸੀਂ ਵਾਲੀਬਾਲ ਟੂਰਨਾਮੈਂਟ ਕਰਵਾਇਆ ਸੀ, ਬਹੁਤ ਅੱਛਾ ਰਿਹਾ, ਬਹੁਤ ਬੱਚਿਆਂ ਨੂੰ ਉਸ ਗੱਲ ਦੀ ਮੋਟੀਵੇਸ਼ਨ ਮਿਲੀ। ਅੱਜ ਇੱਕ Kid's Fun Fair ਕਾਰਨੀਵਲ ਹੈ, ਜਿਹਦੇ ਵਿੱਚ ਬੱਚੇ ਆਪਣਾ ਗੇਮਸ ਵੱਲ ਖੇਲਣਗੇ, ਦੇਖਣਗੇ ਔਰ ਕਲਚਰਲ ਪ੍ਰੋਗਰਾਮ ਹੈ ਜਿਹੜਾ ਬਹੁਤ ਵਧੀਆ ਬੱਚਿਆਂ ਨੇ ਕੀਤਾ ਹੈ, ਡਾਂਸ ਕੀਤਾ ਹੈ, ਭੰ ਗਿੱਧਾ ਕੀਤਾ ਹੈ, ਲੁੱਡੀ ਕੀਤੀ ਹੈ। ਉਹਨਾਂ ਨੂੰ ਅਲੱਗ ਅਲੱਗ ਪੰਜਾਬੀ ਵਿਰਸੇ ਬਾਰੇ ਵੀ ਦੱਸਿਆ। ਅਸੀਂ ਇੱਕ ਪੰਜਾਬੀ ਵਿਰਸਾ ਮਿਊਜ਼ੀਅਮ ਵੀ ਬਣਾਇਆ, ਜਿਹਦੇ 'ਚ ਬੱਚਿਆਂ ਨੂੰ ਔਰ ਪੇਰੈਂਟਸ ਨੂੰ ਇਹ ਪਤਾ ਲੱਗੇ ਕਿ ਉਹ ਇੱਕ ਵਧੀਆ ਸਕੂਲ 'ਚ ਬੱਚਿਆਂ ਨੂੰ ਪੜ੍ਹਾ ਰਹੇ ਨੇ ਔਰ ਬੱਚੇ ਪੜ੍ਹ ਰਹੇ ਨੇ। ਵਧੀਆ ਕਲਚਰ ਦੇਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਸਕੂਲ ਦਾ ਵੀ ਨਾਮ ਹੋਏਗਾ ਔਰ ਬੱਚਿਆਂ ਦਾ ਵੀ ਜਿਹੜਾ ਗਰੂਮਿੰਗ ਹੈ ਉਹ ਬਹੁਤ ਜ਼ਿਆਦਾ ਹੋਏਗੀ। ਔਰ ਮੈਂ ਇੱਥੇ ਆਉਣ 'ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਭ ਤੋਂ ਸਭ ਤੋਂ ਪਹਿਲਾਂ ਤਾਂ ਅੱਜ ਮੈਂ ਸਾਡੇ ਚੀਫ ਗੈਸਟ ਸ਼੍ਰੀ ਡਾਕਟਰ ਮ੍ਰਿਣਾਲ ਖੰਨਾ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ ਇੱਥੇ ਆਉਣ ਤੇ ਤੇ ਆਪਣੀ ਸਾਰੀ ਮੈਨੇਜਮੈਂਟ ਦਾ, ਸਾਰੇ ਮੈਨੇਜਮੈਂਟ ਮੈਂਬਰਸ ਦਾ, ਜਿਹੜਿਆਂ ਨੇ ਅੱਜ ਇੱਥੇ ਸ਼ਿਰਕਤ ਕੀਤੀ ਹੈ। ਤੇ ਸਪੈਸ਼ਲ thanks ਕਰੂੰਗੀ ਸਾਡੇ ਮੈਨੇਜਰ ਸਰ ਦਾ, ਜਿਨ੍ਹਾਂ ਨੇ ਪੂਰੀ ਐਫਰਟਸ ਨਾਲ ਅੱਜ ਦੇ ਇਸ ਇਵੈਂਟ ਨੂੰ ਸਕਸੈਸਫੁਲ ਬਣਾਉਣ ਲਈ ਆਪਣਾ ਪੂਰਾ ਯੋਗਦਾਨ ਸਾਡੇ ਨਾਲ ਅ, ਅ, ਸਾਥ ਦਿੱਤਾ ਹੈ। ਤੇ ਇਸ ਇਵੈਂਟ ਕਰਨਾ ਬਹੁਤ ਜ਼ਰੂਰੀ ਹੁੰਦਾ ਸਕੂਲ ਦੇ ਵਿੱਚ, ਕਿਉਂਕਿ ਅਕੈਡਮਿਕਸ ਦੇ ਨਾਲ ਨਾਲ ਬੱਚਿਆਂ ਦੀ ਜਿਹੜੀ ਓਵਰਆਲ ਡਿਵੈਲਪਮੈਂਟ ਹੈ ਉਹ ਬਹੁਤ ਮੈਟਰ ਕਰਦੀ ਹੈ। ਤੇ ਬੱਚੇ ਅੱਜ ਸਾਰਾ ਦਿਨ ਫੁੱਲ ਇੰਜੋਏ ਕਰਨਗੇ, ਪੇਰੈਂਟਸ ਉਹਨਾਂ ਦੇ ਨਾਲ ਨੇ। ਪੇਰੈਂਟਸ ਲਈ ਵੀ ਬਹੁਤ ਸਾਰੀ ਐਕਟੀਵਿਟੀਜ਼ ਅੱਜ ਮੈਂ ਮੈਨੇਜ ਕੀਤੀਆਂ ਹੋਈਆਂ, ਉਹ ਵੀ ਗੇਮਸ ਖੇਲਣਗੇ ਤੇ ਬੱਚਿਆਂ ਨੂੰ ਪੰਜਾਬੀ ਵਿਰਸੇ ਦੇ ਨਾਲ ਉਹਨਾਂ ਦਾ ਪੂਰਾ ਜਿਹੜਾ ਹੈਗਾ ਅ, ਉਹਨਾਂ ਦਾ ਧਿਆਨ ਉੱਥੇ ਲਿਆਇਆ ਜਾਏਗਾ, ਤਾਂ ਕਿ ਬੱਚੇ ਸਾਡੀ ਸੰਸਕ੍ਰਿਤੀ ਨਾਲ, ਸਾਡੇ ਇਸ ਵਿਰਸੇ ਨਾਲ ਜੁੜ ਸਕਣ। Thank.
Sir, um,
ਮੈਨੂੰ ਆਪ ਨੂੰ ਸਰ ਬਹੁਤ ਖੁਸ਼ੀ ਹੈ ਕਿ ਮੈਨੂੰ ਇੱਥੇ ਆਉਣ ਦਾ ਮੌਕਾ ਮਿਲ ਰਿਹਾ ਅਤੇ ਆਪਣੇ ਛੋਟੇ ਭਰਾਵਾਂ ਅਤੇ ਭੈਣਾਂ ਨਾਲ ਆਪਣੀ ਜੋ ਜ਼ਿੰਦਗੀ 'ਚ ਸਿੱਖਿਆ ਹੈ, ਜੋ ਗਲਤੀਆਂ ਕਰਕੇ ਸਿੱਖਿਆ ਹੈ, ਉਹਨਾਂ ਨਾਲ ਸ਼ੇਅਰ ਕਰਨ ਦਾ ਮੌਕਾ ਮਿਲੇਗਾ। ਮੇਰੇ ਲਈ ਆਪ ਲਈ ਇਹ ਬਹੁਤ ਮਾਣ ਦੀ ਗੱਲ ਹੈ। ਮੈਂ ਚਾਹੂੰਗਾ ਕਿ ਮੈਂ ਆਪਣੇ ਛੋਟੇ ਭਰਾਵਾਂ ਭੈਣਾਂ ਨੂੰ ਇੱਕ ਵਧੀਆ ਰਸਤੇ 'ਤੇ ਮਾਰਗਦਰਸ਼ਨ ਦਿਖਾ ਸਕਾਂ, ਉਹਨਾਂ ਨੂੰ ਇੱਕ ਵਧੀਆ ਚੀਜ਼ ਲਈ ਇੰਸਪਾਇਰ ਕਰ ਸਕਾਂ, ਤਾਂ ਕਿ ਉਹ ਵੀ ਆਪਣੀ ਜ਼ਿੰਦਗੀ ਦੇ ਵਿੱਚ ਮਿਹਨਤ ਕਰਕੇ, ਦ੍ਰਿੜ ਨਿਸ਼ਚੇ ਕਰਕੇ ਕੁਛ ਇੱਕ ਵਧੀਆ ਮੁਕਾਮ 'ਤੇ ਪਹੁੰਚ ਸਕਣ ਅਤੇ ਆਪਣੇ ਮਾਂ ਪਿਓ ਨੂੰ, ਆਪਣੇ ਟੀਚਰਸ ਨੂੰ ਅਤੇ ਆਪਣੇ ਆਪ ਨੂੰ ਉਹਨਾਂ 'ਤੇ ਗਰਵ ਮਹਿਸੂਸ ਹੋਵੇ।
ਡਾਕਟਰ ਸਾਹਿਬ, ਤੁਹਾਡੇ ਦਾਦਾ ਜੀ ਵੀ ਉਰੇ ਸਕੂਲ ਦੇ ਵਿੱਚ, ਫਾਦਰ ਵੀ ਉਰੇ ਪੜ੍ਹੇ ਤੇ ਤੁਸੀਂ ਅੱਜ ਅਮ, ਉਰੇ ਮੁੱਖ ਮਹਿਮਾਨ ਬਣ ਕੇ ਆਏ ਹੋ, ਕੈਸਾ ਲੱਗ ਰਿਹਾ?
ਸਰ, ਇਹ ਮੇਰੇ ਲਈ ਉਹੀ ਮੈਂ ਤੁਹਾਨੂੰ ਸਭ ਤੋਂ ਪਹਿਲੀ ਗੱਲ ਇਹੀ ਕਹੀ, ਮੇਰੇ ਲਈ ਇਹ ਬਹੁਤ ਮਾਣ ਦੀ ਗੱਲ ਹੈ ਸਰ। ਮੈਂ ਕਾਫੀ ਛੋਟੀ ਉਮਰ 'ਚ ਹੀ ਹਾਂ ਇਸ ਟਾਈਮ 'ਤੇ ਅਤੇ ਮੈਨੂੰ ਇੱਥੇ ਆਉਣ ਦਾ ਮੌਕਾ ਮਿਲ ਰਿਹਾ ਅਤੇ ਇਹ ਮੇਰੇ ਲਈ ਵੀ, ਮੇਰੇ ਫੈਮਿਲੀ ਲਈ ਵੀ ਬਹੁਤ ਪ੍ਰਾਊਡ ਦੀ ਗੱਲ ਹੈ ਜੀ।
ਡਿਵਲਪਮੈਂਟ ਹੈ, ਉਹ ਇਕੱਲੀ ਸਟੱਡੀਜ਼ ਨਾਲ ਨਹੀਂ ਹੈਗੀਆਂ, ਉਹਦੇ ਲਈ ਕੋ ਕਰਿਕੂਲਰ ਐਕਟੀਵਿਟੀਜ਼ ਵੀ ਬਹੁਤ ਜ਼ਿਆਦਾ ਮਾਇਨੇ ਰੱਖਦੀਆਂ। ਪੰਦਰਾਂ ਕੁ ਦਿਨ ਪਹਿਲਾਂ ਹੀ ਉਰੇ ਸਪੋਰਟਸ ਇਵੈਂਟ ਹੋ ਕੇ ਚੁੱਕਾ ਵਾਲੀਬਾਲ ਮੈਚ, ਮੈਂ ਉੱਥੇ ਵੀ ਸ਼ਿਰਕਤ ਕੀਤੀ ਸੀ ਅਤੇ ਅੱਜ ਵੀ ਆਉਣ ਦਾ ਮੌਕਾ ਮਿਲਿਆ। ਬੱਚੇ ਦੀ ਹਰ ਡਿਵਲਪਮੈਂਟ ਲਈ ਹਰ ਚੀਜ਼ ਅੱਜ ਬੱਚੇ ਇੰਜੋਏ ਕਰਨਗੇ, ਅਗਰ ਇੰਜੋਇਮੈਂਟ ਹੋਏਗੀ ਉਹ ਤਾਂ ਹੀ ਅੱਗੇ ਸਟੱਡੀਜ਼ ਅੱਛੀ ਤਰ੍ਹਾਂ ਕਰਨਗੇ। ਐਸੇ ਇਵੈਂਟਸ ਹੋਣੇ ਅੱਜ ਕੱਲ੍ਹ ਦੇ ਟਾਈਮ ਵਿੱਚ ਸਕੂਲਸ ਵਿੱਚ ਬਹੁਤ ਜ਼ਿਆਦਾ ਮਸਟ ਹੈ ਅਤੇ ਐਮ ਜੀ ਸੀ ਚੋ ਜਿਹੜਾ ਸਕੂਲ ਹੈ, ਇਹ ਵਧਾਈ ਦਾ ਪਾਤਰ ਹੈ ਕਿ ਉਹਨਾਂ ਨੇ ਐਸਾ ਅੱਛਾ ਗ੍ਰੇਸਫੁਲ ਇਵੈਂਟ ਇੱਥੇ ਮਤਲਬ ਉਕੇਰਿਆ ਵਾ ਅਤੇ ਸਾਨੂੰ ਆਉਣ ਦਾ ਮੌਕਾ ਦਿੱਤਾ। ਅਤੇ ਮੈਨੇਜਮੈਂਟ ਪੂਰੀ ਕੋਸ਼ਿਸ਼ ਕਰ ਰਹੀ ਹੈ ਜੀ ਆਪਣੇ ਸਾਰੇ ਸਕੂਲਸ ਕਾਲਜਿਸ ਵਿੱਚ ਐਸੇ ਈਵੈਂਟਸ ਜਿਹੜੇ ਬੱਚਿਆਂ ਲਈ ਮੈਂਟਲੀ, ਫਿਜ਼ੀਕਲੀ ਦੋਨੋਂ ਬਹੁਤ ਜ਼ਰੂਰੀ ਹੈ, ਐਵੇਂ ਦੇ ਫੰਕਸ਼ਨਸ ਅੱਗੇ ਤੋਂ ਔਰਗੇਨਾਈਜ਼ ਕਰਿਆ ਕਰਨਗੇ ਜੀ। Thank you ਜੀ।
ਛੋਟੇ ਸਕੂਲ ਤੋਂ ਇਸ ਗੱਲ ਦਾ ਫੰਕਸ਼ਨ ਸ਼ੁਰੂ ਕਰਦੇ ਹੈ ਔਰ ਫੰਕਸ਼ਨ ਦੇ ਵਿੱਚ ਜਿੱਥੇ ਤੱਕ ਮੈਂ ਸਮਝਦਾ, ਬੱਚੇ ਦੀ ਓਵਰਆਲ ਡਿਵੈਲਪਮੈਂਟ ਹੋਣੀ ਚਾਹੀਦੀ ਹੈ। ਉਸ ਡਿਵੈਲਪਮੈਂਟ ਦੇ ਵਿੱਚ ਇਹ ਜਿਹੜੇ ਕਲਚਰਲ ਪ੍ਰੋਗਰਾਮ ਹੁੰਦੇ ਹੈ ਜਾਂ ਇਸ ਤਰ੍ਹਾਂ ਦੇ ਫੰਕਸ਼ਨ ਹੁੰਦੇ ਹੈ, ਉਹਨਾਂ ਦਾ ਬਹੁਤ ਬੜਾ ਰੋਲ ਹੈ। ਇਸ ਦੇ ਵਿੱਚ ਜਿਹੜਾ ਸਾਡਾ ਸਟਾਫ ਜਿਹਨੇ ਇਹਨੂੰ ਮੈਨੇਜ ਕੀਤਾ, ਪਰਟੀਕੁਲਰਲੀ ਜਿਹੜੇ ਇਸ ਸਟਾਲ ਨੂੰ ਮੈਨੇਜ ਕਰਨ ਦੇ ਸਟਾਫ ਦੇ ਵਿੱਚੋਂ ਟੀਚਰਸ ਹੈ, ਉਹਨਾਂ ਦਾ ਬਹੁਤ ਬੜਾ ਯੋਗਦਾਨ ਹੈ। ਸਾਡੇ ਸੈਕਟਰੀ ਸ਼ਿਵਮ ਬੇਦੀ ਜੀ, ਜਿਨ੍ਹਾਂ ਨੇ ਇਸ ਫੰਕਸ਼ਨ ਨੂੰ ਕਰਨ ਵਾਸਤੇ ਬੜੀ ਮਿਹਨਤ ਕੀਤੀ ਹੈ, ਉਹ ਵੀ ਇਸ ਫੰਕਸ਼ਨ ਦੇ ਕਾਮਯਾਬੀ ਲਈ ਵਧਾਈ ਦੇ ਪਾਤਰ ਹੈ। ਮੈਂ, ਮੇਰੀ ਸਾਰੀ ਟੀਮ ਡਾਕਟਰ ਸਾਹਿਬ ਦਾ ਉਰੇ ਆਉਣ 'ਤੇ welcome ਕਰਦੇ ਹੈ ਔਰ ਇਹਨਾਂ ਨੇ ਸਾਡਾ ਮਾਣ ਵਧਾਇਆ, ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਦੇ ਹੈ। ਇੰਨਾ ਹੀ ਕਹਿੰਦਾ ਹੋਇਆ ਮੈਂ ਫੇਰ ਆਸ ਕਰਦਾ ਵੀ ਬੱਚਿਆਂ ਨੂੰ ਵੀ ਅੱਛਾ ਲੱਗੇਗਾ। ਸਾਡੀ ਮੈਨੇਜਮੈਂਟ ਦਾ ਇੱਕ ਪ੍ਰਯਾਸ, ਅੱਗੇ ਨੂੰ ਵੀ ਇਹੋ ਜਿਹੇ ਅੱਛੇ ਪ੍ਰਯਾਸ ਕਰਦੇ ਰਹਾਂਗੇ।